पूरा देश हमारी तरफ देख रहा था, ये तो होना ही था। ਪੀਐਮ ਨਰਿੰਦਰ ਮੋਦੀ ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ operation sindoor ਤੋਂ ਬਾਅਦ, ਜਿਸ ਤੋਂ ਬਾਅਦ ਪਾਕਿਸਤਾਨ ਬੌਖਲਾਇਆ ਹੋਇਆ ਹੈ। ਪਾਕਿਸਤਾਨ ਦੇ ਵੱਲੋਂ ਗਿੱਦੜ ਧਮਕੀਆਂ ਭਾਰਤ ਨੂੰ ਦਿੱਤੀਆਂ ਜਾ ਰਹੀਆਂ, ਜਿਸ ਸਭ ਦੇ ਵਿਚਾਲੇ ਜੋ ਪੰਜਾਬ ਹੈ, ਇੰਡੀਆ ਹੈ, ਹਾਈ ਅਲਰਟ ਹੈ ਤੇ ਸਰਹੱਦੀ ਜ਼ਿਲ੍ਹਿਆਂ ਤੇ ਪ੍ਰੀਕਾਸ਼ਨਰੀ ਮੈਜਰਸ ਲਏ ਜਾ ਰਹੇ ਨੇ। ਜੇ ਅਸੀਂ ਗੱਲ ਕਰੀਏ ਸਰਹੱਦੀ ਜ਼ਿਲ੍ਹੇ ferozepur ਦੀ, ਤੇ ਸਰਹੱਦੀ ਜ਼ਿਲ੍ਹੇ ferozepur 'ਚ ਅੱਧੀ ਰਾਤ ਨੂੰ ਸਾਇਰਨ ਵਜਾਏ ਗਏ। ਸਾਇਰਨ ਵੱਜਣ ਦੇ ਨਾਲ blackout ਕਰ ਦਿੱਤਾ ਗਿਆ। ਸਵੇਰੇ ਕਰੀਬ 6:30 ਵਜੇ ਮੁੜ ਤੋਂ ਲਾਈਟ ਚਾਲੂ ਕੀਤੀ ਗਈ, ਬੱਤੀ ਚਾਲੂ ਹੋਈ। ਅੰਮ੍ਰਿਤਸਰ 'ਚ ਵੀ ਅੱਧੀ ਰਾਤ ਨੂੰ ਹੀ ਲਾਈਟ ਚਾਲੂ ਕੀਤੀ ਗਈ। ਦੱਸ ਕਿ ਅੰਮ੍ਰਿਤਸਰ ਪ੍ਰਸ਼ਾਸਨ ਨੇ blackout ਨੂੰ ਮੌਕ ਡਰਿਲ ਦਾ ਹਿੱਸਾ ਦੱਸਿਆ ਹੈ। ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਅਫਵਾਹਾਂ, ਰਿਊਮਰਸ ਫੈਲ ਰਹੀਆਂ ਨੇ। ਕਈ ਧਮਾਕੇ ਦੀਆਂ ਆਵਾਜ਼ਾਂ ਸੁਣਨ ਦੀਆਂ ਅਫਵਾਹਾਂ, ਰਿਊਮਰਸ ਵੀ ਫੈਲ ਰਹੀਆਂ ਤੇ ਅੰਮ੍ਰਿਤਸਰ 'ਚ ਹਾਲਾਤ ਆਮ ਵਾਂਗ ਨੇ, ਨਾਰਮਲ ਨੇ, ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। News18 ਵੀ ਆਪਣੇ ਦਰਸ਼ਕਾਂ ਨੂੰ ਵਾਰ-ਵਾਰ ਅਪੀਲ ਕਰ ਰਿਹਾ ਕਿ ਸੋਸ਼ਲ ਮੀਡੀਆ ਤੇ ਇਹੋ ਜਿਹੀ ਗੁੰਮਰਾਹਕੁਨ ਜੋ ਜਾਣਕਾਰੀ ਦਿੱਤੀ ਜਾਂਦੀ ਹੈ, ਉਸ ਤੇ ਧਿਆਨ ਨਾ ਦਿੱਤਾ ਜਾਏ। ਸਭ ਕੁਝ ਨਾਰਮਲ ਹੈ, ਆਮ ਵਾਂਗ ਹੀ ਹੈ। ਜੋ ਬੱਤੀ ਗਈ ਸੀ ਅੰਮ੍ਰਿਤਸਰ 'ਚ, ਉਹ ਇੱਕ ਰੂਟੀਨ ਐਕਸਰਸਾਈਜ਼ ਦਾ ਹਿੱਸਾ ਸੀ, ਕਿਉਂਕਿ blackout ਸੀ। ਆਰਮੀ ਦੇ ਵੱਲੋਂ ਜਦੋਂ ਕੋਈ ਆਪਰੇਸ਼ਨ ਕੀਤਾ ਜਾਂਦਾ ਹੈ ਤੇ blackout ਕੀਤਾ ਜਾਂਦਾ ਹੈ। ਤੇ ਕਿਸ ਤਰੀਕੇ ਨਾਲ ਬੀਤੇ ਦੇਰ ਰਾਤ ਵੀ ਤਸਵੀਰਾਂ ਸਾਹਮਣੇ ਆਈਆਂ ਸੀ, 10:30 ਵਜੇ ਤੋਂ 11 ਵਜੇ ਤੱਕ blackout ਅੰਮ੍ਰਿਤਸਰ 'ਚ ਹੋਇਆ ਸੀ। ਆਮ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਪੂਰਾ ਸਹਿਯੋਗ ਇਸ ਪੂਰੇ ਮੌਕ ਡਰਿਲ 'ਚ ਕੀਤਾ ਜਾਏ, ਕਿਉਂਕਿ ਜੇ ਕੋਈ ਅਣਸੁਖਾਵੀ ਪੂਰੀ ਤਸਵੀਰ, ਪਿਕਚਰ ਇਹੋ ਜਿਹੀ ਬਣਦੀ ਹੈ ਤੇ ਕਿਸ ਤਰੀਕੇ ਨਾਲ ਇਹੋ ਜਿਹੀ ਵਾਰ ਸਿਚੁਏਸ਼ਨ ਤੋਂ ਨਿਪਟਣਾ ਹੈ, ਨਜਿੱਠਣਾ ਹੈ, ਆਪਣੇ ਆਪ ਨੂੰ ਸੇਫ ਕਰਨਾ ਹੈ, ਆਪਣੇ ਆਪ ਨੂੰ ਸੁਰੱਖਿਅਤ ਕਰਨਾ ਹੈ, ਇਸ ਬਾਰੇ ਜੋ ਪੂਰੇ ਸੇਫਟੀ ਮੈਜਰਸ ਆਮ ਨਾਗਰਿਕਾਂ ਨੂੰ ਦਿੱਤੇ ਜਾ ਰਹੇ। ਤੇ ਵੱਖ-ਵੱਖ ਥਾਵਾਂ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਜੁੜਨਗੇ, ਪੰਕਜ ਕਪਾਹੀ ਜੁੜਨਗੇ, ਰਾਜੀਵ ਸ਼ਰਮਾ ਜੁੜਨਗੇ, ਮਨਦੀਪ ਜੁੜਨਗੇ। ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਾਂਗੀ ਮੇਰੇ ਸਹਿਯੋਗੀ ਮਨਦੀਪ ਦਾ, ਜੋ ਲਾਈਵ ਜੁੜੇ ਹੋਏ ਨੇ ferozepur ਤੋਂ। ਮਨਦੀਪ, ਜਾਨਣਾ ਚਾਹਾਂਗੇ ਕੀ ਕੁਝ ਹਾਲਾਤ, ਕੀ ਕੁਝ ਤਸਵੀਰਾਂ, ਕੀ ਜੋ ਲੋਕ ਨੇ ਆਮ ਵਾਂਗ ਹੀ ਇੱਥੇ ਆਪਣੇ ਕੰਮਾਂ ਕਾਜਾਂ ਤੇ ਲੱਗੇ ਹੋਏ ਨੇ ਕਿ ਡਰੇ ਹੋਏ ਨੇ, ਸਹਿਮੇ ਹੋਏ ਨੇ? ਪੂਰੀ ਰਾਤ ਕੀ ਕੁਝ ਹੋਇਆ?
ਬਿਲਕੁਲ ਸਰਬਜੋਤ, ਜੇ ferozepur ਦੀ ਗੱਲ ਕਰੀਏ ਤੇ ferozepur ਜਿਹੜਾ ਸਰਹੱਦੀ ਇਲਾਕਾ ਹੈ ਔਰ ਇੱਥੇ ਜਿਹੜੀ ਕੱਲ ਰਾਤ ਦੀ ਸਥਿਤੀ ਸੀ ਕਿ 9 ਤੋਂ ਲੈ ਕੇ 9:30 ਵਜੇ ਤੱਕ ਮੌਕ ਡਰਿਲ ਹੋਇਆ ਔਰ ਜਿਹੜੀ ਲਾਈਟ ਚਲੀ ਗਈ ਔਰ ਸਾਇਰਨ ਵਜਾਏ ਗਏ ਔਰ ਉਸ ਤੋਂ ਬਾਅਦ ਜਿਹੜਾ 2:30 ਵਜੇ ਦੇ ਕਰੀਬ ਇੱਕ ਵਾਰ ਫਿਰ ਲਾਈਟ ਚਲੀ ਗਈ ਔਰ 4 ਵਜੇ ਜਿਹੜਾ ਹੈ ਉਹ ferozepur ਨਗਰ ਕੌਂਸਲ ਦਾ ਤੇ ferozepur ਦੇ ਹੋਰ ਜਿਹੜੇ ਦੇਵ ਸਮਾਜ ਕਾਲਜ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਸਾਇਰਨ ਲੱਗੇ ਹੈ, ਉਹ ਵਜਾਏ ਗਏ ਔਰ ਰਾਤ ਨੂੰ ਲਾਈਟ ਜਿਹੜੀ 2:30 ਵਜੇ ਬੰਦ ਹੋਈ ਸੀ, ਉਹ ਸਵੇਰੇ 6:30 ਵਜੇ ਬਹਾਲ ਕੀਤੀ ਗਈ। ਲਾਈਟ ਚਲੀ ਗਈ ਸੀ, ਬਿਲਕੁਲ ਆਸ-ਪਾਸ ਜਿਹੜਾ ਘਣਾ ਅੰਧੇਰਾ ਸੀਗਾ, ਬਿਲਕੁਲ blackout ਸੀਗਾ। ਔਰ ਜੇਕਰ ਗੱਲ ਕਰੀਏ ਤੇ ਆਮ ਲੋਕ ਜਿਹੜੇ ਨੇ ਉਹ ਇਸ blackout ਤੋਂ ਬਾਅਦ ਜਾਂ ਰਾਤ ਜਿਹੜੇ 4 ਵਜੇ ਸਾਇਰਨ ਵੱਜੇ, ਇੱਕ ਵਾਰ ਜ਼ਰੂਰ ਚੌਕਸ ਹੋ ਗਏ ਸੀ, ਕਿਉਂਕਿ ਇਹ ਸਾਇਰਨ ਉਦੋਂ ਵਜਾਇਆ ਜਾਂਦਾ ਕਿਸੇ ਨਾ ਕਿਸੇ ਦੀ ਰੈੱਡ ਅਲਰਟ ਜਦੋਂ ਹੁੰਦਾ, ਘੋਸ਼ਣਾ ਹੁੰਦੀ ਹੈ ਜਾਂ ਫਿਰ ਕਿਸੇ ਤਰ੍ਹਾਂ ਦਾ ਆਪਦਾ ਦੀ ਕੋਈ ਸਥਿਤੀ ਹੁੰਦੀ ਹੈ। ਤੇ ਰਾਤ ਨੂੰ ਜਦੋਂ 4 ਵਜੇ ਸਾਇਰਨ ਵੱਜੇ, ਲੋਕ ਚੌਕਸ ਹੋ ਗਏ ਸੀ, ਇੱਕ ਦੂਜੇ ਨਾਲ ਸੰਪਰਕ ਸਾਧ ਰਹੇ ਸੀ। ਪਰ ਲੋਕ ਜਿਹੜੇ ਆ ਪੂਰੇ ਹੌਸਲੇ 'ਚ ਹੈ। ਲੋਕਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਆ ਹਮੇਸ਼ਾ ਦੀ ਤਰ੍ਹਾਂ ਜੇ 1965 ਦੀ 71 ਦੀ ਜੰਗ ਹੋਈ ਹੈ ਤਾਂ ਲੋਕ ਆਰਮੀ ਤੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੇਸ਼ ਦੀ ਸੇਵਾ ਕਰਦੇ ਰਹੇ ਤੇ ਹੁਣ ਵੀ ਪੂਰੀ ਤਰ੍ਹਾਂ ਤਿਆਰ ਹੈ। ਉੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਡੀਸੀ ferozepur ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੇ 3 ਦਿਨ 72 ਘੰਟੇ ਸਕੂਲ ਹੋਰ ਬੰਦ ਰਹਿਣਗੇ। ਕੱਲ੍ਹ ਦਾ ਦਿਨ ਵੀ ਸਕੂਲ ਜਿਹੜੇ ਆ ਸਰਕਾਰੀ ਤੇ ਗੈਰ ਸਰਕਾਰੀ ਸਕੂਲ ਸੀਗੇ ਸਰਹੱਦੀ ਇਲਾਕਾ ਦੇ, ਜ਼ਿਲ੍ਹੇ ਭਰ ਦੇ ਸਾਰੇ ਬੰਦ ਕਰ ਦਿੱਤੇ ਗਏ ਸੀ। ਇਹ ਆਦੇਸ਼ਾਂ ਨੂੰ 72 ਘੰਟੇ ਦੇ ਲਈ ਹੋਰ ਅੱਗੇ ਵਧਾ ਦਿੱਤਾ ਗਿਆ। 72 ਘੰਟੇ ਹੋਰ ferozepur ਜ਼ਿਲ੍ਹਾ ਦੇ ਸਕੂਲ ਜਿਹੜੇ ਆ ਉਹ ਪੂਰੀ ਤਰ੍ਹਾਂ ਬੰਦ ਰਹਿਣਗੇ ਔਰ ਲੋਕਾਂ 'ਚ ਥੋੜ੍ਹਾ ਜਿਹਾ ਤਣਾਅ ਦੇ ਚਲਦਿਆਂ ਮਾਹੌਲ ਇਹ ਬਣਿਆ ਹੋਇਆ ਕਿ ਆਪਣੀਆਂ ਗੱਡੀਆਂ ਦੇ ਵਿੱਚ ਤੇਲ ਭਰਵਾ ਰਹੇ ਆ, ਆਪਣੇ ਘਰ ਦੇ ਵਿੱਚ ਰਸਦ ਲੈ ਕੇ ਜਾ ਰਹੇ ਆ। ਉੱਥੇ ਕਈ ਪੈਟਰੋਲ ਪੰਪਾਂ ਦੇ ਡੀਜ਼ਲ ਦੀ ਸ਼ਾਰਟੇਜ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਪਰ ਡੀਸੀ ferozepur ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਤਣਾਅ ਦੀ ਸਥਿਤੀ ਨਹੀਂ ਹੈ ਜਾਂ ਪੈਨਿਕ ਘਬਰਾਉਣ ਦੀ ਕੋਈ ਸਥਿਤੀ ਨਹੀਂ ਹੈ। ਲੋਕ ਜ਼ਰੂਰਤ ਅਨੁਸਾਰ ਆਪਣੇ ਘਰੇ ਸਮਾਨ ਜਿਹੜਾ ਉਹ ਮੁਹੱਈਆ ਕਰਨ, ਉਪਲਬਧ ਕਰਨ, ਪਰ ਕਿਸੇ ਤਰ੍ਹਾਂ ਦੀ ਕੋਈ ਹਫੜਾ ਦਫੜੀ ਦਾ ਕੋਈ ਮਾਹੌਲ ਨਹੀਂ ਹੈ। ਰਾਤ ਕਈ ਟ੍ਰਾਇਲ ਵਜੋਂ ਜਿਹੜੇ ਹੈ ਸਾਇਰਨ ਵਜਾਏ ਗਏ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਵਾਰ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀਗਾ ਏਅਰ ਫੋਰਸਿਸ ਵੱਲੋਂ, ਤਾਂ ਜਿਹੜਾ 4 ਵਜੇ ferozepur ਨਗਰ ਕੌਂਸਲ, ਜ਼ਿਲ੍ਹਾ ਪਰਿਸ਼ਦ ਤੇ ਦੇਸਮਾਈ ਕਾਲਜ ਦੇ ਜਿਹੜਾ ਉਹਨਾਂ ਨੂੰ ਸਾਇਰਨਾਂ ਵਜਾਇਆ ਗਿਆ ਸੀ ਔਰ ਲਾਈਟ ਉਸ ਤੋਂ ਪਹਿਲਾਂ ਜਾ ਚੁੱਕੀ ਸੀ ਔਰ blackout ਜਿਹੜਾ ਪੂਰੀ ਤਰ੍ਹਾਂ ਇਲਾਕੇ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲਿਆ। ਪਰ ਜੇ ਸਰਹੱਦ ਤੇ ਗੱਲ ਕਰੀਏ ਤੇ ਪਿੰਡਾਂ ਦੇ ਲੋਕਾਂ ਦਾ ਤੇ ਸ਼ਹਿਰ ਦੇ ਲੋਕਾਂ ਦਾ ਹੌਸਲੇ ਪੂਰੀ ਤਰ੍ਹਾਂ ਬੁਲੰਦ ਹੈ। ਕੁਝ ਲੋਕ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾ ਕੇ ਫਿਰ ਆਪਣੇ ਘਰਾਂ 'ਚ ਵਾਪਸ ਪਹੁੰਚ ਗਏ ਨੇ। ਸਰਹੱਦ ਤੇ ਲੋਕ ਜਿਹੜੇ ਆ ਆਪਣੇ ਪਿੰਡਾਂ ਦੇ ਵਿੱਚ ਆਪਣੇ ਘਰਿਆਂ ਦੀ, ਆਪਣੇ ਪਰਿਵਾਰ ਦੇ ਨਾਲ ਰਾਖੀ ਕਰ ਰਹੇ ਆ ਦੇਸ਼ ਦੀ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ ਫਰੀਦਕੋਟ ਤੋਂ। ਨਪਿੰਦਰ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਸੀਂ ਕਿੱਥੇ ਮੌਜੂਦ ਹੋ, ਕੀ ਕੁਝ ਸਥਿਤੀ ਇੱਥੇ ਪੂਰੀ ਰਾਤ ਰਹੀ?
ਦੇਖੋ, ਬਿਲਕੁਲ ਅਸੀਂ ਫਰੀਦਕੋਟ ਦੇ ਵਿੱਚ ਮੌਜੂਦ ਹਾਂ ਔਰ ਫਰੀਦਕੋਟ ਦੀ ਸਥਿਤੀ ਜਿਵੇਂ ਹੁਣੇ ਸਾਡੇ ਸਾਥੀ ferozepur ਤੋਂ ਦੱਸ ਰਹੇ ਸੀ ਕਿ ਲੋਕ ਅਲਰਟ ਨੇ, ਪ੍ਰਸ਼ਾਸਨ ਹਾਈ ਅਲਰਟ ਤੇ ਆ। ਇਸੇ ਤਰ੍ਹਾਂ ਫਰੀਦਕੋਟ ਹੋਵੇ ਚਾਹੇ ferozepur ਹੋਵੇ, ਰਾਤ ਵੇਲੇ ਹਾਈ ਅਲਰਟ ਕੀਤਾ ਗਿਆ। ਰਾਤ ਵੇਲੇ ਫਰੀਦਕੋਟ ਦੇ ਵਿੱਚ ਵੀ ਲਾਈਟ ਹੈ ਜਿਹੜੀ ਕਰੀਬ 2:30 ਵਜੇ ਦੇ ਆਸ-ਪਾਸ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ। ਹੂਟਰ ਦੀ ਆਵਾਜ਼ ਸੁਣਨ ਨੂੰ ਮਿਲਦੀ ਆ ਸਵੇਰ ਤੱਕ। ਇਹ ਕਿਤੇ ਨਾ ਕਿਤੇ ਜਿਹੜੀ ਕੱਲ ਦੋ ਵਾਰ ਰਿਹਰਸਲ ਕੀਤੀ ਗਈ, ਹਾਲਾਂਕਿ ਦੇਖੋ ਰਿਹਰਸਲ ਹੈ ਜਿਹੜੀ 9 ਤੋਂ 9:30 ਦਾ ਸਮਾਂ ਸੀ, ਉਸ ਵੇਲੇ ਕਹਿ ਦਿੱਤਾ ਗਿਆ ਕਿ ਰਿਹਰਸਲ ਚੱਲ ਰਹੀ ਆ, ਪਰ ਰਾਤ ਜਿਸ ਵੇਲੇ ਅਚਾਨਕ ਇਹ ਪ੍ਰੈਕਟਿਸ ਦੁਬਾਰਾ ਹੁੰਦੀ ਹੈ ਤਾਂ ਉਸ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਜ਼ਰੂਰ ਇੱਕ ਵਾਰ ਡਰ ਜਾਂਦੇ ਨੇ। ਪਰ ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੈ, ਸਿਸਟਮ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਮੌਜੂਦਾ ਹਾਲਾਤਾਂ ਦੇ ਵਿੱਚ ਪ੍ਰਿਪੇਅਰ ਕਰਨਾ ਹੈ, ਕਿਵੇਂ ਲੋਕਾਂ ਨੂੰ ਮੌਜੂਦਾ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਤਿਆਰ ਕਰਨਾ, ਇਸ ਦੇ ਲਈ ਇਸ ਤਰ੍ਹਾਂ ਦੀ ਪ੍ਰੈਕਟਿਸ ਹੈ ਜਿਹੜੀ ਕਰਵਾਉਣ ਦਾ ਦਾਅਵਾ ਕੀਤਾ ਜਾ ਰਿਹਾ। ਹਾਲਾਂਕਿ ਰਾਤ ਜਿਹੜੀ ਲਾਈਟ ਬੰਦ ਹੋਈ ਹੈ ਉਹ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਨਜ਼ਰ ਆਈ, ਉਸ ਦੇ ਪਿੱਛੇ ਕਿਸ ਤਰ੍ਹਾਂ ਦੀ ਸਟ੍ਰੈਟਜੀ ਰਹੀ ਹੈ, ਉਹ ਜਿੰਨੀ ਦੇਰ ਤੱਕ ਅਧਿਕਾਰਿਕ ਤੌਰ ਤੇ ਕੋਈ ਸਪਸ਼ਟ ਨਹੀਂ ਕਰਦਾ, ਕੁਝ ਨਹੀਂ ਕਿਹਾ ਜਾ ਸਕਦਾ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਲੋਕਾਂ ਨੂੰ ਅਲਰਟ ਮੋਡ ਤੇ ਰੱਖਿਆ ਗਿਆ, ਲੋਕ ਜਿਹੜੇ ਨੇ, ਤਾਂ ਕਿ ਉਹਨਾਂ ਨੂੰ ਚੁਕੰਨਾ ਕੀਤਾ ਜਾ ਸਕੇ, ਚੌਕਸ ਕੀਤਾ ਜਾ ਸਕੇ। ਕੋਈ ਲੋਕ ਸਾਡੇ ਨਾਲ ਮੌਜੂਦ ਨੇ ਤਾਂ ਇਹਨਾਂ ਨੂੰ ਸਮਝ ਲੈਂਦੇ ਆ। ਬਾਈ ਜੀ, ਜਿਸ ਤਰ੍ਹਾਂ ਦੀ ਸਥਿਤੀ ਪੈਦਾ ਹੋਈ, ਕੱਲ blackout ਦੀ ਪ੍ਰੈਕਟਿਸ ਵੀ ਕਰਾਈ ਗਈ, ਉਸ ਤੋਂ ਬਾਅਦ ਰਾਤ ਵੇਲੇ ਫਿਰ ਲਾਈਟ ਚਲੀ ਜਾਂਦੀ ਆ, ਕਿਸ ਤਰ੍ਹਾਂ ਦਾ ਇਸ ਮਾਹੌਲ ਨੂੰ ਸਮਝਦੇ ਹੋ? ਔਰ ਜਦੋਂ ਪ੍ਰਸ਼ਾਸਨ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦਾ, ਜਦੋਂ ਰਾਤੀ ਲਾਈਟ ਗਈ, ਕੋਈ ਡਰ ਜਾਂ ਸਹਿਮ ਦਾ ਮਾਹੌਲ ਹੋਇਆ? ਪ੍ਰਪੇਅਰ ਹੋ?
ਬਿਲਕੁਲ ਪ੍ਰਪੇਅਰ ਹੈ ਜੀ, ਸਾਰਾ ਦੇਸ਼ ਹੀ ਪ੍ਰਪੇਅਰ ਹੈ ਜੀ, ਪੰਜਾਬ ਵੀ ਪ੍ਰਪੇਅਰ ਹੈ ਨਾਲ। ਸਾਰੇ ਸਾਡੇ ਇੱਥੇ ਪੜ੍ਹੇ ਲਿਖੇ ਲੋਕ ਹੈ, ਸਾਰਿਆਂ ਨੂੰ ਪਤਾ ਵੀ ਦੇਸ਼ ਨਾਲ ਕਿਵੇਂ ਆਪਾਂ ਮਤਲਬ ਕਿ ਮੁਸੀਬਤ ਦੇ ਵਿੱਚ ਖੜਨਾ, ਤੇ ਸਾਰੇ ਮਤਲਬ ਐਕਟਿਵ ਆ ਜੀ ਇਸ ਗੱਲ ਦੇ ਵਿੱਚ, ਸਾਰੇ ਆਪਦਾ।
ਇਹ ਚੀਜ਼ਾਂ ਜਿਹੜੀਆਂ ਪ੍ਰਸ਼ਾਸਨ ਦੱਸਦਾ ਹੈ ਕਿ ਜਦੋਂ ਸਾਇਰਨ ਦੀ ਆਵਾਜ਼ ਆਉਂਦੀ ਹੈ ਤਾਂ ਤੁਸੀਂ ਰੈਡੀ ਹੋ ਜਾਣਾ, ਤੁਸੀਂ ਆਪਣੇ ਆਪ ਨੂੰ ਪ੍ਰਪੇਅਰ ਕਰ ਲੈਣਾ, blackout ਦਾ ਸਿਗਨਲ ਆਉਂਦਾ ਤਾਂ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ।
ਹਾਂਜੀ, ਸਾਰਿਆਂ ਨੇ ਇੱਥੇ ਤਕਰੀਬਨ ਲਾਈਟਾਂ ਬੰਦ ਸੀਗੀਆਂ ਜੀ, ਇੱਕਾ ਦੁੱਕਾ ਛੱਡ ਕੇ, ਜਿਹੜੇ ਕੋਈ ਜਿਨ੍ਹਾਂ ਤੱਕ ਮੈਸੇਜ ਨਹੀਂ ਪਹੁੰਚਦਾ ਜਾਂ ਹੋਰ, ਤਕਰੀਬਨ ਹੀ ਲੋਕ ਸਾਡੇ ਪੜ੍ਹੇ ਲਿਖੇ ਆ ਜੀ, ਸਾਰੇ ਐਕਟਿਵ ਆ ਜੀ ਇਸ ਗੱਲ ਦੇ ਵਿੱਚ।
ਬਾਈ ਜੀ, ਆਸ-ਪਾਸ ਕਿਤੇ ਤੁਹਾਨੂੰ ਲੱਗਿਆ ਕਿ ਲੋਕਾਂ ਨੇ ਫੋਲੋ ਨਾ ਕੀਤਾ ਹੋਵੇ, ਲਾਈਟਾਂ ਬੰਦ ਨਜ਼ਰ ਆਈਆਂ, ਤੁਹਾਨੂੰ ਲੱਗਾ ਕਿ ਪ੍ਰਸ਼ਾਸਨ ਜਿਹੜੀ ਜਾਣਕਾਰੀ ਦਿੰਦਾ ਲੋਕ ਉਹਦੇ ਮੁਤਾਬਕ ਪ੍ਰਪੇਅਰ ਨੇ, ਸਮਝ ਰਹੇ ਨੇ?
ਹਾਂ, ਪ੍ਰਪੇਅਰ ਨੇ ਜੀ, ਸਮਝਦੇ ਸਭ ਕੁਝ।
ਅੱਛਾ, ਕੋਈ ਡਰ ਵਾਲਾ ਮਾਹੌਲ, ਕਿਉਂਕਿ ਬਾਰਡਰ ਦੇ ਬਿਲਕੁਲ ਨਾਲ ferozepur ਨਾਲ, ਉਸ ਤੋਂ ਬਾਅਦ ਫਰੀਦਕੋਟ ਆ ਜਾਂਦਾ, ਕੋਈ ਡਰ ਵਾਲਾ ਮਾਹੌਲ ਲੋਕਾਂ 'ਚ, ਕੋਈ ਪੈਨਿਕ?
ਨਹੀਂ, ਡਰ ਵਾਲਾ ਕੋਈ ਮਾਹੌਲ ਨਹੀਂ, ਨਾ ਕੋਈ ਪੈਨਿਕ ਸੀ।
ਦੁਕਾਨਾਂ ਦੁਕਾਨਾਂ ਆਮ ਦੀ ਤਰ੍ਹਾਂ ਖੁੱਲਦੀਆਂ ਨੇ?
ਹਾਂ, ਆਮ ਤੇ ਖੁੱਲਦੀ ਹੈ।
ਬਾਈ ਜੀ, ਸਥਿਤੀ ਨੂੰ, ਮੌਜੂਦਾ ਸਥਿਤੀ ਨੂੰ ਸਮਝਦੇ ਹੋ ਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ, ਜਿਵੇਂ ਜਿਵੇਂ ਪ੍ਰਸ਼ਾਸਨ ਦੱਸ ਰਿਹਾ, ਖਬਰਾਂ ਤੋਂ ਵਾਕਿਫ ਰਹਿੰਦੇ ਹੋ?
ਹਾਂਜੀ, ਰਹਿੰਦੇ।
ਕੋਈ ਚਿੰਤਾ ਵਾਲੀ ਗੱਲਬਾਤ?
ਨਹੀਂ, ਕੋਈ ਚਿੰਤਾ ਵਾਲੀ ਗੱਲ ਨਹੀਂ।
ਤਾਂ ਇਹ ਆਮ ਲੋਕ ਨੇ ਜੀ, ਸਾਫ਼ ਤੌਰ ਤੇ ਕਹਿੰਦੇ ਨੇ ਕਿ ਪ੍ਰਪੇਅਰ ਹੈ, ਪ੍ਰਸ਼ਾਸਨ ਜਿਸ ਤਰ੍ਹਾਂ ਦੇ ਅਲਰਟ ਦਿੰਦਾ ਉਸ ਦੇ ਮੁਤਾਬਕ ਆਪਣੀ ਤਿਆਰੀ ਜਿਹੜੀ ਹੈ ਉਹ ਕਰਦੇ ਨੇ, ਪ੍ਰਪੇਅਰ ਨੇ। ਜਿਸ ਤਰ੍ਹਾਂ ਦੇ ਮੈਸੇਜ ਲਗਾਤਾਰ News18 ਵੀ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਜਦੋਂ ਕਿਸ ਤਰ੍ਹਾਂ ਦਾ ਮੈਸੇਜ ਆਉਂਦਾ ਹੈ ਜਾਂ ਜਿਸ ਤਰ੍ਹਾਂ ਦਾ ਅਲਾਰਮ ਆਉਂਦਾ ਹੈ ਤਾਂ ਤੁਸੀਂ ਕਿਸ ਤਰ੍ਹਾਂ ਤਿਆਰੀ ਕਰਨੀ ਹੈ, ਉਹ ਲਗਾਤਾਰ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸ ਕਰਕੇ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ, ਪ੍ਰਸ਼ਾਸਨ ਜਿਸ ਤਰ੍ਹਾਂ ਦੀ ਪ੍ਰੈਕਟਿਸ ਕਰਵਾਉਂਦਾ ਉਹਦਾ ਕਾਰਨ ਕੀ ਹੈ? ਤਾਂ ਕਿ ਲੋਕਾਂ ਨੂੰ ਪ੍ਰਪੇਅਰ ਕੀਤਾ ਜਾ ਸਕੇ, ਲੋਕਾਂ ਨੂੰ ਤਿਆਰ ਕੀਤਾ ਜਾ ਸਕੇ ਮੌਜੂਦਾ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ, ਕਿਉਂਕਿ 65 71 ਦੀ ਗੱਲ ਹੈ, ਹੁਣ ਉਹ ਇੱਕ ਲੰਮਾ ਅਰਸਾ ਬੀਤ ਚੁੱਕਿਆ। ਜ਼ਰੂਰੀ ਨਹੀਂ ਕਿ ਇਸ ਵਾਰ ਉਸ ਤਰ੍ਹਾਂ ਦੀ ਕੋਈ ਸਥਿਤੀ ਪੈਦਾ ਹੋਵੇ, ਜ਼ਰੂਰੀ ਨਹੀਂ ਕਿ ਜੰਗ ਵਰਗੇ ਹਾਲਾਤ ਪੈਦਾ ਹੋਣ, ਪਰ ਕਹਿੰਦੇ ਨੇ ਕਿ ਪ੍ਰਪੇਅਰ, ਜਦੋਂ ਗਵਾਂਢ ਦੁਸ਼ਮਣ ਬੈਠਾ ਹੋਵੇ ਤਾਂ ਉਸ ਦੁਸ਼ਮਣ ਦੇ ਨਾਲ ਨਜਿੱਠਣ ਦੇ ਲਈ ਹਰ ਤਰ੍ਹਾਂ ਦੀ ਤਿਆਰੀ ਜਿਹੜੀ ਆ ਉਹ ਬਹੁਤ ਲਾਜ਼ਮੀ ਹੈ, ਔਰ ਉਸੇ ਤਰ੍ਹਾਂ ਦੀ ਤਿਆਰੀ ਇਸ ਵੇਲੇ ਭਾਰਤ ਵਾਲੇ ਪਾਸੇ ਕੀਤੀ ਜਾ ਰਹੀ ਹੈ, ਖਾਸ ਕਰਕੇ ਕਿਉਂਕਿ ਅਸੀਂ ਸਰਹੱਦੀ ਸੂਬਾ, ਪੰਜਾਬ ਦਾ ਇੱਕ ਲੰਬਾ ਹਿੱਸਾ ਜਿਹੜਾ ਹੈਗਾ ਪਾਕਿਸਤਾਨ ਦੇ ਨਾਲ ਲੱਗਦਾ, ਇਸ ਕਰਕੇ ਇਹ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ। ਔਰ ਲਗਾਤਾਰ ਅਸੀਂ ਹਰ ਤਸਵੀਰ ਅੱਜ ਫਿਰ ਤੋਂ ਦਿਖਾਉਣ ਦੀ, ਜਿਵੇਂ ਕੱਲ ਅਸੀਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਅੱਜ ਵੀ ਤੁਹਾਨੂੰ ਹਰ ਤਸਵੀਰ ਸਪਸ਼ਟ ਔਰ ਗਰਾਊਂਡ ਜ਼ੀਰੋ ਦੀ ਐਕਚੁਅਲ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਪਰ ਨਪਿੰਦਰ, ਤੁਸੀਂ ਸਾਨੂੰ ਤਸਵੀਰਾਂ ਜ਼ਰੂਰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ। ਰਾਜੀਵ, ਪੂਰੀ ਰਾਤ ਅੰਮ੍ਰਿਤਸਰ 'ਚ ਕੀ ਕੁਝ ਹੋਇਆ? ਧਮਾਕੇ ਦੀ ਆਵਾਜ਼ ਆਈ, ਹਾਲਾਂਕਿ ਆ ਰਿਊਮਰ ਸੀ, ਡੀਸੀ ਦੇ ਵੱਲੋਂ ਕਲੈਰੀਫਾਈ ਕਰ ਦਿੱਤਾ ਗਿਆ। 2:30 ਵਜੇ ਬੱਤੀ ਗਈ, ਕੀ ਕੁਝ ਮਾਹੌਲ ਸਿਨੈਰੀਓ ਰਿਹਾ, ਸਾਨੂੰ ਵਿਸਥਾਰ ਨਾਲ ਜਾਨਣਾ ਚਾਹਾਂਗੇ।
ਬਿਲਕੁਲ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ ਭਾਰਤ ਪਾਕਿਸਤਾਨ ਦੇ ਵਿਚਾਲੇ, ਤਾਂ ਭਾਰਤ ਵੱਲੋਂ ਜਿਹੜੀ ਇਹ ਸਟ੍ਰਾਈਕ ਕੀਤੀ ਗਈ, ਉਸ ਆਪਰੇਸ਼ਨ ਤੋਂ ਬਾਅਦ ਲਗਾਤਾਰ ਕਿਤੇ ਨਾ ਕਿਤੇ ਇਹ ਖਦਸ਼ਾ ਸੀ ਕਿ ਪਾਕਿਸਤਾਨ ਵੱਲੋਂ ਵੀ ਕੋਈ ਜਿਹੜਾ ਰਿਐਕਟ ਇਸ ਮਾਮਲੇ ਨੂੰ ਲੈ ਕੇ ਕੀਤਾ ਜਾ ਸਕਦਾ। ਪਰ ਸਭ ਤੋਂ ਪਹਿਲਾਂ ਮੈਂ ਤਸਵੀਰਾਂ ਦਿਖਾ ਦਿਆਂ ਕਿ ਇਸ ਵੇਲੇ ਮੈਂ ਅਟਾਰੀ ਬਾਰਡਰ ਤੇ ਹਾਂ ਔਰ ਬਿਲਕੁਲ ਸ਼ਾਂਤੀਪੂਰਵਕ ਇੱਥੇ ਹਾਲਾਤ ਨੇ। ਦੁਕਾਨਦਾਰ ਤੁਸੀਂ ਦੇਖੋ ਕਿ ਰੂਟੀਨ ਦੇ ਵਿੱਚ ਆਪਣੀਆਂ ਦੁਕਾਨਾਂ ਖੋਲ੍ਹ ਕੇ ਇੱਥੇ ਬੈਠੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਕ ਵੱਡਾ ਜਿਹੜਾ ਕੱਲ ਫੈਸਲਾ ਲਿਆ ਗਿਆ ਕਿ ਜਿਹੜੀ ਅਟਾਰੀ ਬਾਰਡਰ ਤੇ ਪਰੇਡ ਹੁੰਦੀ ਹੈ, ਰਿਟਰੀਟ ਸੈਰੇਮਨੀ ਜਿਹੜੀ ਹੁੰਦੀ ਹੈ, ਉਸ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਔਰ ਉਸ ਦੀ ਜਾਣਕਾਰੀ ਜਿਹੜੀ ਹੈ ਉਹ BSF ਦੇ ਵੱਲੋਂ ਇੱਥੇ ਲਗਾ ਦਿੱਤੀ ਗਈ ਹੈ ਕਿ ਜੇਕਰ ਕੋਈ ਲੋਕ, ਹਾਲਾਂਕਿ ਕੱਲ ਬਹੁਤ ਘੱਟ ਲੋਕ ਇੱਥੇ ਪਹੁੰਚੇ ਸੀ, ਤਾਂ ਪਿਛਲੇ ਕਈ ਦਿਨਾਂ ਤੋਂ ਕਿਉਂਕਿ ਜਿਹੜੀ ਪਰੇਡ ਹੋ ਵੀ ਰਹੀ ਸੀ ਉਸ ਦੇ ਵਿੱਚ ਦੋਹਾਂ ਮੁਲਕਾਂ ਦੇ ਜਿਹੜੇ ਗੇਟ ਨੇ ਉਹ ਨਹੀਂ ਸੀ ਖੋਲ੍ਹੇ ਜਾਂਦੇ। ਦੋਵੇਂ ਜਿਹੜੇ BSF ਔਰ ਪਾਕਿਸਤਾਨੀ ਰੇਂਜਰਸ ਦੇ ਜਿਹੜੇ ਪਰੇਡ ਕਮਾਂਡਰ ਨੇ, ਉਹਨਾਂ ਵੱਲੋਂ ਹੱਥ ਵੀ ਜਿਹੜੇ ਆ ਉਹ ਨਹੀਂ ਮਿਲਾਏ ਜਾ ਰਹੇ ਸੀ। ਤਾਂ ਪਰ ਕੱਲ ਜੋ ਹਾਲਾਤ ਬਣੇ, ਕਿਉਂਕਿ ਕੱਲ 10:30 ਵਜੇ ਤੋਂ ਲੈ ਕੇ 11 ਵਜੇ ਤੱਕ blackout ਸੀ ਅੰਮ੍ਰਿਤਸਰ ਦੇ ਵਿੱਚ, ਔਰ ਉਸ blackout ਤੋਂ ਬਾਅਦ ਜਦੋਂ ਲੋਕ ਆਪਣੇ ਘਰਾਂ ਦੇ ਵਿੱਚ ਸੌ ਰਹੇ ਸੀ ਤਾਂ 1 ਵਜੇ ਦੇ ਕਰੀਬ ਫਿਰ ਤੋਂ ਇੱਕ ਜਾਣਕਾਰੀ ਜਿਹੜੀ ਹੈ ਉਹ ਲਗਾਤਾਰ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਵਾਇਰਲ ਹੋਣ ਲੱਗੀ ਕਿ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ। ਤਾਂ ਲੋਕ ਮੈਂ ਕਹਿ ਸਕਦਾ ਕਿ ਰਾਤ ਇੱਕ ਡਰ ਔਰ ਸਹਿਮ ਦੇ ਮਾਹੌਲ ਦੇ ਵਿੱਚ ਸੀ। ਹਾਲਾਂਕਿ ਪੁਲਿਸ ਕਮਿਸ਼ਨਰ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਧਮਾਕਾ ਜਿਹੜਾ ਹੈ ਉਸ ਦੀ ਖਬਰ ਜਾਂ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਹਾਲੇ ਤੱਕ ਕਿਸੇ ਵੀ ਥਾਂ ਤੇ ਅੰਮ੍ਰਿਤਸਰ ਦੇ ਵਿੱਚ ਨਹੀਂ ਹੋਇਆ। ਹਾਲਾਂਕਿ ਸਵੇਰ ਤੋਂ ਕੁਝ ਐਸੀਆਂ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਦੇ ਹੀ ਕੁਝ ਪਿੰਡਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਔਰ ਉੱਥੇ ਕੁਝ ਮਿਜ਼ਾਈਲ ਨੁਮਾ ਕੁਝ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਕਿ ਉਹ ਉੱਥੇ ਡਿੱਗੀਆਂ ਨੇ, ਜਿਸ ਕਰਕੇ ਧਮਾਕੇ ਦੀ ਆਵਾਜ਼ ਆਈ ਹੈ। ਹਾਲਾਂਕਿ ਜਦੋਂ ਤੱਕ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਜਾਂ ਫਿਰ ਜ਼ਿਲ੍ਹਾ ਪ੍ਰਸ਼ਾਸਨ ਜਾਂ ਡਿਪਟੀ ਕਮਿਸ਼ਨਰ ਜਿਹੜੇ ਨੇ ਉਹਨਾਂ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਅਸੀਂ ਇਸ ਬਾਰੇ ਆਪਣੇ ਦਰਸ਼ਕਾਂ ਨੂੰ ਇਹੀ ਕਹਾਂਗੇ ਕਿ ਕਿਸੇ ਵੀ ਜਿਹੜੀ ਸੋਸ਼ਲ ਮੀਡੀਆ ਦੀ ਕੋਈ ਖਬਰ ਹੈ ਜਾਂ ਜਿਹੜੇ WhatsApp ਗਰੁੱਪਾਂ ਦੇ ਵਿੱਚ ਜੋ ਕੁਝ ਚੱਲ ਰਿਹਾ ਉਹਦੇ ਤੇ ਵਿਸ਼ਵਾਸ ਨਾ ਕੀਤਾ ਜਾਵੇ। ਔਰ ਸਵੇਰ ਵੇਲੇ ਬਾਰਡਰ ਤੇ ਆ ਕੇ ਇਹ ਤਸਵੀਰਾਂ ਦਿਖਾਉਣ ਦਾ ਸਾਡਾ ਮਕਸਦ ਇਹੀ ਹੈ, ਕਿਉਂਕਿ ਸਭ ਤੋਂ ਜਿਹੜੀ ਵੱਧ ਜੇਕਰ ਟੈਨਸ਼ਨ ਹੈ ਤਾਂ ਉਹ ਬਾਰਡਰ ਦੇ ਉੱਤੇ ਦੇਖਣ ਨੂੰ ਮਿਲਦੀ ਹੈ। ਪਰ ਇੱਥੇ ਆਮ ਦਿਨਾਂ ਦੇ ਵਾਂਗ ਤੁਸੀਂ ਦੇਖੋ ਕਿ BSF ਦੇ ਜਿਹੜੇ ਜਵਾਨ ਨੇ ਉਹ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਨੇ, ਤਾਂ ਕਿਸੇ ਤਰ੍ਹਾਂ ਦੀ ਕੋਈ ਐਸੀ ਹਲਚਲ ਨਹੀਂ ਹੈ। ਪਰ ਜਿਹੜਾ ਕੱਲ ਰਾਤ ਨੂੰ ਮੁੜ ਤੋਂ ਜਿਹੜਾ blackout ਕੀਤਾ ਗਿਆ, ਜੋ ਕਿ 4 ਵਜੇ ਦੇ ਲਗਭਗ ਫਿਰ ਤੋਂ ਲਾਈਟ ਜਿਹੜੀ ਹੈ, ਬਿਜਲੀ ਦੀ ਜਿਹੜੀ ਸਪਲਾਈ ਹੈ, ਉਹ ਬਹਾਲ ਕੀਤੀ ਗਈ ਸੀ।
ਜੀ
ਤਾਂ ਉਸ ਦੇ ਪਿੱਛੇ ਇਹ ਜ਼ਰੂਰ ਤਰਕ ਸੀ ਕਿ ਜਿਹੜੀ ਭਾਰਤੀ ਫੌਜ ਹੈ ਜਾਂ ਏਅਰ ਫੋਰਸ ਹੈ, ਉਸ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀ ਪ੍ਰੈਕਟਿਸ ਹੈ ਜਾਂ ਜਿਹੜੀ ਐਕਸਰਸਾਈਜ਼ ਹੈ, ਉਹ ਕੀਤੀ ਜਾ ਰਹੀ ਸੀ। ਉਸ ਕਰਕੇ ਰਾਤ ਲੰਮਾ ਸਮਾਂ ਅੰਮ੍ਰਿਤਸਰ ਦੇ ਵਿੱਚ blackout ਰਿਹਾ। ਪਰ ਜੋ ਜਾਣਕਾਰੀਆਂ ਇਹ ਆ ਰਹੀਆਂ ਨੇ, ਕਿਉਂਕਿ ਕੁਝ ਅਸੀਂ ਕਹਿ ਸਕਦੇ ਕਿ ਗੈਰ ਜ਼ਿੰਮੇਵਾਰ ਜਿਹੜੇ ਲੋਕ ਨੇ, ਜਿਨ੍ਹਾਂ ਵੱਲੋਂ ਟਵੀਟ ਵੀ ਕੀਤੇ ਗਏ, ਫੇਸਬੁੱਕ ਦੇ ਉੱਤੇ ਪੋਸਟਾਂ ਪਾਈਆਂ ਗਈਆਂ, ਗਰੁੱਪਾਂ ਦੇ ਵਿੱਚ ਇਹ ਲਿਖ ਦਿੱਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਧਮਾਕੇ ਹੋਏ ਨੇ।
ਜੀ ਰਾਜੀਵ।
ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ, ਜਿਹੜੇ ਰੱਖਿਆ ਮਾਹਰ ਨੇ ਉਹਨਾਂ ਦੇ ਮੁਤਾਬਕ ਜਦੋਂ ਵੀ ਏਅਰ ਫੋਰਸ ਵੱਲੋਂ ਐਸੀ ਕੋਈ ਐਕਸਰਸਾਈਜ਼ ਕੀਤੀ ਜਾਂਦੀ ਹੈ ਤਾਂ ਜਿਹੜੇ ਫਾਈਟਰ ਜੈਟ ਹੁੰਦੇ ਨੇ, ਜਦੋਂ ਉਹ ਉਡਾਨ ਭਰਦੇ ਨੇ ਤਾਂ ਉਦੋਂ ਬਹੁਤ ਜ਼ੋਰਦਾਰ ਆਵਾਜ਼ ਜਿਹੜੀ ਹੈ, ਕਿਉਂਕਿ ਇਹ ਵੀ ਜਾਣਕਾਰੀ ਮਿਲੀ ਕਿ ਉਸ ਦੇ ਵਿੱਚ ਜਿਹੜਾ ਏਅਰ ਪ੍ਰੈਸ਼ਰ ਹੁੰਦਾ ਹੈ, ਵੈਕਿਊਮ ਹੁੰਦਾ ਹੈ, ਤਾਂ ਉਹਦੇ ਕਰਕੇ ਇੱਕ ਇਸ ਤਰੀਕੇ ਦੇ ਨਾਲ ਲੱਗਦਾ ਕਿ ਜਿਵੇਂ ਕੋਈ ਬਹੁਤ ਤੇਜ਼ ਧਮਾਕਾ ਹੋਇਆ ਹੋਵੇ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਹਾਲਾਂਕਿ ਟੈਕਨੀਕਲ ਇਹ ਚੀਜ਼ਾਂ ਨੇ, ਪਰ ਲੋਕ ਜਦੋਂ ਧਮਾਕੇ ਦੀ ਆਵਾਜ਼ ਸੁਣਦੇ ਨੇ ਤਾਂ ਉਹਨਾਂ ਨੂੰ ਇਹੀ ਲੱਗਦਾ ਕਿ ਸ਼ਾਇਦ ਕੋਈ ਅਟੈਕ ਕਰ ਦਿੱਤਾ ਗਿਆ ਹੈ। ਤਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਜੀ ਰਾਜੀਵ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਇਹਨਾਂ ਚੀਜ਼ਾਂ ਨੂੰ
ਤੇ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਹੋ ਜਿਹੀ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਏ। ਬਹੁਤ ਬਹੁਤ ਸ਼ੁਕਰੀਆ ਪਰ ਰਾਜੀਵ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਪਠਾਨਕੋਟ ਤੋਂ ਲਾਈਵ ਜੁੜੇ ਹੋਏ ਨੇ ਸਰਹੱਦੀ ਜ਼ਿਲ੍ਹੇ ਤੋਂ ਪੰਕਜ ਕਪਾਹੀ ਮੇਰੇ ਸਹਿਯੋਗੀ। ਪੰਕਜ, ਪਠਾਨਕੋਟ ਸਰਹੱਦੀ ਜ਼ਿਲ੍ਹਾ, ਸਰਹੱਦੀ ਇਲਾਕਾ, ਰਾਤ ਨੂੰ ਕੀ ਕੁਝ ਮਾਹੌਲ ਰਿਹਾ ਇੱਥੇ?
ਦੇਖੋ, ਇਸ ਵੇਲੇ ਪਠਾਨਕੋਟ ਦੇ ਵਿੱਚ ਤੇਜ਼ ਹਵਾਵਾਂ ਤੇ ਮੀਂਹ ਜਿਹੜਾ ਵੈ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ ਵੈ, ਲੇਕਿਨ ਤਸਵੀਰਾਂ ਦੇ ਜ਼ਰੀਏ ਇੱਥੇ ਦੇ ਹਾਲਾਤ ਵੀ ਦਿਖਾਵਾਂਗੇ। ਔਰ ਰਾਤ ਨੂੰ ਜਦੋਂ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਕਿ 10 ਤੋਂ 10:30 blackout ਕੀਤਾ ਜਾਏਗਾ, ਲੇਕਿਨ ਪ੍ਰਸ਼ਾਸਨ ਦੀ ਨਾਕਾਮੀ ਉੱਥੇ ਨਜ਼ਰ ਆਈ, ਕਿਉਂਕਿ ਸਟਰੀਟ ਲਾਈਟਾਂ ਜਗਦੀਆਂ ਹੋਈਆਂ ਨਜ਼ਰ ਆਈਆਂ। ਪ੍ਰਸ਼ਾਸਨ ਦੀ ਭੂਮਿਕਾ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਨਜ਼ਰ ਆਈ ਕਿ ਉਹ ਜ਼ਿੰਮੇਵਾਰੀ ਨਾਲ ਕੰਮ ਕਰਦੇ ਹੋਏ ਨਜ਼ਰ ਨਹੀਂ ਆਏ, ਕਿਉਂਕਿ ਜਿਸ ਵੇਲੇ ਮੌਕ ਡਰਿਲ ਦਾ ਵੀ ਜ਼ਿਕਰ ਕੀਤਾ ਸੀ, ਉਸ ਵੇਲੇ ਵੀ ਸਾਇਰਨ ਜਿਹੜਾ ਵਾ ਉਹ ਖਰਾਬ ਹੋ ਗਿਆ ਸੀਗਾ ਔਰ ਪਠਾਨਕੋਟ 'ਚ ਮੌਕ ਡਰਿਲ ਵੀ ਉਸ ਲੈਵਲ ਦੀ ਨਹੀਂ ਹੋ ਸਕੀ। ਹਾਲਾਂਕਿ ਪਠਾਨਕੋਟ ਉਹ ਸੈਂਸਿਟਿਵ ਏਰੀਆ ਵਾ ਜਿੱਥੇ ਇੱਕ ਪਾਸੇ ਜੰਮੂ ਲੱਗਦਾ ਹੈ, ਦੂਜੇ ਪਾਸੇ ਪਾਕਿਸਤਾਨ ਦੀ ਹੱਦ ਲੱਗਦੀ ਹੈ ਔਰ ਇਹ ਬੜਾ ਸੈਂਸਿਟਿਵ ਇਲਾਕਾ ਜਿਹੜਾ ਉਹ ਮੰਨਿਆ ਜਾਂਦਾ। ਔਰ ਇੱਥੋਂ ਦੇ ਕੱਲ ਪਿੰਡਾਂ ਦੀ ਤਸਵੀਰ ਦਿਖਾਈ ਔਰ ਇਸ ਵੇਲੇ ਪੂਰਾ ਸ਼ਹਿਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਸ਼ਹਿਰ ਨਜ਼ਰ ਆ ਰਿਹਾ। ਹਾਲਾਂਕਿ ਇੱਥੇ ਵੀ ਕਿਉਂਕਿ ਕਈ ਵਾਰ ਅਜਿਹੀਆਂ ਅਫਵਾਹਾਂ ਫੈਲਦੀਆਂ ਕਿ ਰਾਸ਼ਨ ਇਕੱਠਾ ਕਰ ਲਓ, ਦੁਕਾਨਾਂ ਤੇ ਪਹੁੰਚ ਜਾਓ, ਤਾਂ ਕੱਲ ਦੇਰ ਸ਼ਾਮ ਇਸ ਤਰੀਕੇ ਦੀਆਂ ਤਸਵੀਰਾਂ ਵੀ ਨਜ਼ਰ ਆਈਆਂ। ਲੋਕ ਥੋੜਾ ਜਿਹਾ ਸਹਿਮੇ ਹੋਏ ਪਠਾਨਕੋਟ ਸ਼ਹਿਰ ਦੇ ਵਿੱਚ ਨਜ਼ਰ ਆਏ ਨੇ। ਹਾਲਾਂਕਿ ਇੱਕ ਜ਼ਿੰਮੇਵਾਰ ਚੈਨਲ ਹੋਣ ਦੇ ਨਾਤੇ ਅਸੀਂ ਵੀ ਲਗਾਤਾਰ ਲੋਕਾਂ ਨੂੰ ਇਸ ਗੱਲ ਦਾ ਜ਼ਿਕਰ ਕਰ ਰਹੇ ਹਾਂ ਕਿ ਜਦੋਂ ਤੱਕ ਆਫੀਸ਼ੀਅਲ ਕੋਈ ਜਾਣਕਾਰੀ ਨਾ ਆਵੇ, ਉਹਨੂੰ ਫੋਰਵਰਡ ਨਾ ਕੀਤਾ ਜਾਵੇ WhatsApp, social media ਦੇ ਜ਼ਰੀਏ, ਤਾਂ ਕਿ ਕੋਈ ਵੀ ਪੈਨਿਕ ਕ੍ਰੀਏਟ ਨਾ ਹੋਵੇ, ਕੋਈ ਵੀ ਸਹਿਮ ਦਾ ਮਾਹੌਲ ਜਿਹੜਾ ਉਹ ਨਾ ਬਣੇ। ਔਰ ਇਸ ਵੇਲੇ ਤਸਵੀਰਾਂ ਦੇ ਜ਼ਰੀਏ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਠਾਨਕੋਟ ਦੇ ਵਿੱਚ ਇਸ ਵੇਲੇ ਹਾਲਾਤ ਨੇ।
ਲੋਕ ਜਿਹੜੇ ਨੇ ਘਰੋਂ ਘੱਟ ਬਾਹਰ ਨਿਕਲ ਰਹੇ ਨੇ। ਸੜਕਾਂ ਜਿਹੜੀਆਂ ਨੇ ਉਹ ਫਿਲਹਾਲ ਖਾਲੀ ਨਜ਼ਰ ਆ ਰਹੀਆਂ ਨੇ। ਇੱਕਾ ਦੁੱਕਾ ਹੀ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲ ਰਹੇ ਨੇ, ਕਿਉਂਕਿ ਸਭ ਤੋਂ ਸੈਂਸਿਟਿਵ ਏਰੀਆ ਪਠਾਨਕੋਟ ਜਿਹੜਾ ਉਹ ਮੰਨਿਆ ਜਾਂਦਾ ਵਾ। ਔਰ ਇਸ ਵੇਲੇ ਇਹ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਥੋੜੀ ਦੇਰ ਬਾਅਦ ਪਿੰਡਾਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਔਰ ਖਾਸ ਤੌਰ ਤੇ ਉਹ ਇਲਾਕਾ ਵੀ ਦਿਖਾਵਾਂਗੇ ਜਿਹੜੀ ਪਾਕਿਸਤਾਨ ਦੇ ਨਾਲ ਹੱਦ ਲੱਗਦੀ ਹੈ। ਔਰ ਉੱਥੋਂ ਦੇ, ਕਿਉਂਕਿ ਕੱਲ ਪੰਜਾਬ ਦਾ ਅਖੀਰਲਾ ਪਿੰਡ ਜਿਹੜਾ ਪਾਕਿਸਤਾਨ ਦੇ 50 ਮੀਟਰ ਦੀ, 200 ਮੀਟਰ ਦੀ ਦੂਰੀ ਤੇ ਸੀਗਾ, ਉੱਥੋਂ ਦੇ ਲੋਕ ਕਹਿ ਰਹੇ ਸੀਗੇ ਕਿ ਅਸੀਂ ਜੇਕਰ ਜੰਗ ਲੱਗਦੀ ਹੈ ਤਾਂ ਪਿੱਛੇ ਨਹੀਂ ਹਟਾਂਗੇ, ਫੌਜ ਦੇ ਨਾਲ ਖੜੇ ਹੋਵਾਂਗੇ, ਸਾਡੇ ਜਿਹੜੇ ਬੱਚੇ ਹੋਣਗੇ ਉਹਨਾਂ ਨੂੰ ਜ਼ਰੂਰ ਕਿਸੇ ਸੁਰੱਖਿਅਤ ਥਾਂ ਦੇ ਉੱਤੇ ਭੇਜ ਦੇਵਾਂਗੇ। ਤਾਂ ਇਹ ਤਸਵੀਰਾਂ ਨੇ ਪਠਾਨਕੋਟ ਦੀਆਂ ਸਵੇਰ ਦੀਆਂ, ਜਿਹੜੀਆਂ ਅਸੀਂ ਕੈਮਰੇ ਦੇ ਜ਼ੁਬਾਨੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰਜੋਤ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ ਤੇ ਕਿਸ ਤਰੀਕੇ ਨਾਲ ਸਰਹੱਦੀ ਜੋ ਜ਼ਿਲ੍ਹਿਆਂ 'ਚ, ਇਲਾਕਿਆਂ 'ਚ ਮਾਹੌਲ ਬਣਿਆ ਹੋਇਆ ਹੈ। ਪ੍ਰਸ਼ਾਸਨ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਹੁਣੇ ਕੋਈ ਵੀ ਪੈਨਿਕ ਸਿਚੁਏਸ਼ਨ ਨਹੀਂ ਹੈ, ਇਹੋ ਜਿਹੀਆਂ ਅਫਵਾਹਾਂ, ਰਿਊਮਰਸ ਨਾ ਫੈਲਾਈਆਂ ਜਾਣ, ਕਿਉਂਕਿ ਬੀਤੇ ਹੀ ਕੱਲ ਮੌਕ ਡਰਿਲ ਕੀਤੀ ਗਈ ਹੈ। ਬੀਤੇ ਕੱਲ ਜਿਸ ਤਰੀਕੇ ਨਾਲ ferozepur ਦਾ ਪਾਰਟਿਕੂਲਰਲੀ ਅਸੀਂ ਜ਼ਿਕਰ ਕਰੀਏ ਜਾਂ ਫਿਰ ਅੰਮ੍ਰਿਤਸਰ ਦਾ ਜ਼ਿਕਰ ਕਰੀਏ, ਉੱਥੇ ਰਾਤ ਨੂੰ ਹਨੇਰਾ ਹੋਇਆ ਸੀ, blackout ਹੋਇਆ ਸੀ, ਉਹ ਇੱਕ ਰੂਟੀਨ ਮੌਕ ਡਰਿਲ ਦਾ ਹੀ ਹਿੱਸਾ ਸੀ। ਤੇ News18 ਆਪਣੇ ਦਰਸ਼ਕਾਂ ਨੂੰ ਅਪੀਲ ਕਰ ਰਿਹਾ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਇਹੋ ਜਿਹੀਆਂ ਰਿਊਮਰਸ, ਅਫਵਾਹਾਂ ਜੋ ਫੈਲ ਰਹੀਆਂ ਨੇ, ਉਸ ਤੇ ਧਿਆਨ ਨਾ ਦਿੱਤਾ ਜਾਏ। ਤੇ ferozepur 'ਚ ਅਗਲੇ 72 ਘੰਟੇ ਤੱਕ ਸਾਰੇ ਸਕੂਲਸ ਬੰਦ ਕੀਤੇ ਗਏ ਨੇ। ਅਗਲੇ 3 ਦਿਨ ਜ਼ਿਲ੍ਹੇ ਦੇ ਸਕੂਲਸ ਬੰਦ ਰੱਖਣ ਦੇ ਆਦੇਸ਼, ਹੁਕਮ ਜਾਰੀ ਕੀਤੇ ਗਏ ਨੇ। ਪਹਿਲਾਂ ਸਿਰਫ ਇੱਕ ਦਿਨ ਸਕੂਲ ਬੰਦ ਰੱਖਣ ਦੇ ਆਰਡਰਸ ਆਏ ਸੀ, ਡਿਪਟੀ ਕਮਿਸ਼ਨਰ ਦੇ ਵੱਲੋਂ ਬੀਤੇ ਕੱਲ ਆਰਡਰਸ ਦਿੱਤੇ ਗਏ ਸੀ, ਪਰ ਹੁਣ ਇਹਨਾਂ ਆਰਡਰਸ ਨੂੰ ਐਕਸਟੈਂਡ ਕਰ ਦਿੱਤਾ ਗਿਆ, ਯਾਨੀ ਕਿ ਹੁਣ 72 ਘੰਟੇ ਤੱਕ ਸਾਰੇ ਜੋ ਸਕੂਲਸ ਨੇ ਉਹ ਬੰਦ ਰਹਿਣਗੇ। ਡਿਪਟੀ ਕਮਿਸ਼ਨਰ ਨੇ ਸਕੂਲ ਬੰਦ ਦੇ ਆਦੇਸ਼ਾਂ ਨੂੰ ਅਗਲੇ 3 ਦਿਨ ਹੋਰ ਵਧਾ ਦਿੱਤਾ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ 'ਚ ਸਕੂਲ ਕੱਲ ਤੋਂ ਹੀ ਬੰਦ ਨੇ। ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਫਾਜ਼ਿਲਕਾ 'ਚ ਸਕੂਲ ਬੰਦ ਕੀਤੇ ਗਏ ਨੇ। ਪ੍ਰੀਕਾਸ਼ਨਰੀ ਮੈਜਰਸ ਦੇ ਚਲਦੇ ਵੱਡਾ ਕਦਮ ਡਿਪਟੀ ਕਮਿਸ਼ਨਰ ਦੇ ਵੱਲੋਂ ਲਿਆ ਗਿਆ ਹੈ। ਤੇ ferozepur ਦਾ ਅਸੀਂ ਜ਼ਿਕਰ ਕਰੀਏ ਤੇ ਸਰਹੱਦੀ ਇਲਾਕਾ ਹੈ, ਹੁਸੈਨੀਵਾਲਾ ਬਾਰਡਰ ਬਿਲਕੁਲ ਹੀ ਨਾਲ ਲੱਗਦਾ ਹੈ। ਜੋ ਇੱਥੇ ਬੀਟਿੰਗ ਦਾ ਰਿਟਰੀਟ ਸੈਰੇਮਨੀ ਸੀ, ਉਸ ਨੂੰ ਵੀ ਹਾਲ ਫਿਲਹਾਲ 'ਚ ਬੰਦ ਕਰ ਦਿੱਤਾ ਹੈ ਤੇ ਹੁਣ 72 ਘੰਟੇ ਲਈ ਜੋ ਸਕੂਲਸ ਨੇ ਇਸ ਥਾਂ ਤੇ ਏਰੀਆ 'ਚ ਬੰਦ ਰਹਿਣਗੇ।